ਅੱਜ ਸਿੱਖ ਸਿਆਸਤ ਦੇ ਵਿੱਚ ਇੱਕ ਨਵੀਂ ਡਿਵੈਲਪਮੈਂਟ ਹੋਈ ਹੈ। ਜਿਹੜਾ ਸਪਸ਼ਟੀਕਰਨ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਿੱਤਾ ਸੀ, ਉਸ ਨੂੰ ਅੱਜ ਜਨਤਕ ਕੀਤਾ ਗਿਆ। ਇਸ ਮਸਲੇ ਤੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਜੁੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ Sucha Singh Chotepur. ਸਰਦਾਰ ਸੁੱਚਾ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸੁੱਚਾ ਸਿੰਘ ਜੀ, ਜਿਹੜੀ ਆ ਨਵੀਂ ਡਿਵੈਲਪਮੈਂਟ ਹੋਈ ਆ, ਜਿਹੜੀ ਚਿੱਠੀ ਸੁਖਬੀਰ ਸਿੰਘ ਬਾਦਲ ਨੇ ਤੇ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖੀ ਸੀ, ਸਪਸ਼ਟੀਕਰਨ ਦਿੱਤਾ ਸੀ, ਉਹਦੇ ਜਨਤਕ ਹੋਣ ਨਾਲ ਤੁਹਾਨੂੰ ਕੀ ਲੱਗਦਾ ਵਾ ਸਿੱਖ ਸਿਆਸਤ ਤੇ ਅਕਾਲੀ ਦਲ ਦੇ ਵਿੱਚ ਕਿੰਨਾ ਕੁ ਫਰਕ ਪਊਗਾ?
ਹਾਂਜੀ ਜੀ, ਮੇਰੇ ਖਿਆਲ ਇਹਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪਊਗਾ ਜੀ। ਇਹ ਵੀ ਇਹਨਾਂ ਨੂੰ ਜਨਤਕ ਕਰਨ ਦੀ ਲੋੜ ਤਾਂ ਪਈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਜਿਸ ਤਰ੍ਹਾਂ ਉਹ ਕੋਈ ਕਲੇਰ ਆ ਇਹਨਾਂ ਦਾ ਜਿਹੜਾ ਸੀਗਾ ਸੌਦੇ ਸਾਹਿਬ ਦਾ, ਜਾਂ ਜਿਸ ਤਰ੍ਹਾਂ ਆਪਣਾ ਖੱਟੜਾ ਸੀ ਆਈਜੀ, ਉਹਨੇ ਸਟੇਟਮੈਂਟ ਦਿੱਤੀ, ਅਕਾਲ ਤਖਤ ਦੇ ਜਥੇਦਾਰ, ਸੌਰੀ ਅਕਾਲ ਤਖਤ ਦੇ ਨਹੀਂ, ਜਥੇਦਾਰ ਗੁਰਮੁਖ ਸਿੰਘ ਜਿਹੜੇ ਉਸ ਵੇਲੇ ਜਥੇਦਾਰ ਸੀ ਉੱਥੇ, ਉਹਨਾਂ ਦੇ ਉਹ ਦੁਬਾਰਾ ਸਾਰਿਆਂ ਦੀਆਂ ਸਟੇਟਮੈਂਟਾਂ ਆਈਆਂ ਨੇ।
ਜੀ ਜੀ ਜੀ, ਹੂੰ
ਔਰ ਉਹਦੇ ਤੋਂ ਇਹਨੇ ਆਪਣੇ ਆਪ ਨੂੰ ਵੇਖਿਆ ਵੀ ਮੈਂ ਤਾਂ ਕਾਰਨਰ ਹੁੰਦਾ ਜਾਂਦਾ, ਤਾਂ ਇਹ ਜਿਹੜੀ ਸਾਰੀ ਚਿੱਠੀ ਜਿਹੜੀ ਜਨਤਕ ਕੀਤੀ ਹੈ, ਇਹਦੇ ਵਿੱਚ ਤਾਂ ਕੁਛ ਵੀ ਨਹੀਂ ਗਾ ਇਹਨੂੰ ਬਚਾਉਣ ਵਾਸਤੇ, ਕਿਉਂਕਿ ਇਹਦੇ ਵਿੱਚ ਵੇਖ ਲਓ ਵੱਡੇ ਬਾਦਲ ਸਾਹਿਬ ਨੇ ਵੀ ਇਹ ਤਾਂ ਮੰਨਿਆ ਵੀ ਮੈਨੂੰ 8 ਤੋਂ ਲੈ ਕੇ ਜਿਹੜੀਆਂ 15 ਤੱਕ ਘਟਨਾਵਾਂ ਵਾਪਰੀਆਂ ਉਹਦਾ ਬਹੁਤ ਦੁੱਖ ਹੋਇਆ, ਆਪਣੀ ਸਰਕਾਰ ਵੇਲੇ ਮੈਂ ਬਹੁਤ ਪੀੜਾ ਮਹਿਸੂਸ ਕਰਦਾ।
ਅੱਛਾ, ਹੂੰ ਹੂੰ
ਪਰ ਉਹਦੇ ਵਿੱਚ ਕਿਤੇ ਵੀ ਇਹਨਾਂ ਨੇ ਜਿਸ ਤਰ੍ਹਾਂ ਆਪਣੀ ਗੁਨਾਹ ਦੀ ਗਲਤੀ ਦੀ ਮਾਫੀ ਮੰਗੀ ਦੀ ਆ ਅਕਾਲ ਤਖਤ ਤੇ ਜਾ ਕੇ, ਉਹ ਕਿਤੇ ਵੀ ਉਹ ਸਿਸਟਮ ਇਹਨਾਂ ਦਾ ਇਹਨਾਂ ਚਿੱਠੀਆਂ ਤੋਂ ਕਿਤੇ ਨਹੀਂ ਪਤਾ ਲੱਗਦਾ ਕਿ ਕਿਤੇ ਇਹਨਾਂ ਦਾ ਡਰ, ਇਹਨਾਂ ਗੋਲ ਗੋਲ ਦੀ ਗੱਲ ਕੀਤੀ ਹੈ।
ਹੂੰ
ਉਹੋ ਹੀ ਇਹਨੇ ਸੁਖਬੀਰ ਨੇ ਵੱਡੇ ਬਾਦਲ ਸਾਹਿਬ ਦਾ ਉਹ ਚਿੱਠੀਆਂ ਦਾ ਆਸਰਾ ਲੈ ਕੇ ਇਹਨੇ ਕੋਸ਼ਿਸ਼ ਕੀਤੀ ਹੈ ਵੀ ਮੈਂ ਤਾਂ ਜੀ ਬਹੁਤ ਜੋ ਮੇਰੇ ਤੇ ਕੋਈ ਜ਼ਿੰਮੇਵਾਰੀ ਜਿਹੜੀ ਹੈਗੀ ਸੀ ਹੁਣ ਤਾਂ ਮੈਂ ਆਪਣੀ ਸਾਰੀ ਝੋਲੀ 'ਚ ਪਾਉਂਦਾ ਵਾਂ, ਤੇ ਸਾਰਿਆਂ ਨੇ ਮੰਨਿਆ, ਬਾਦਲ ਸਾਹਿਬ ਵੱਡਿਆਂ ਮੰਨਿਆ, ਮੈਂ ਵੀ ਮੰਨਿਆ।
ਜੀ
ਮੰਨਿਆ ਕੀ ਆ? ਕੁਛ ਵੀ ਨਹੀਂ। ਜਦੋਂ ਕਿ ਏਡੀ ਵੱਡੀ ਅਵਗਿਆ ਹੋਈ ਆ ਜਿਹਦੇ ਨਾਲ ਅੱਜ ਅਕਾਲੀ ਦਲ ਜਿਹੜਾ ਕਦੀ ਅਕਾਲੀ ਦਲ ਬਹੁਤ ਪਾਵਰਫੁਲ ਹੁੰਦਾ ਸੀ, ਅੱਜ ਉਹ ਅਕਾਲੀ ਦਲ ਪੰਜਾਬ 'ਚ ਸਭ ਤੋਂ ਥੱਲੇ ਚਲਾ ਗਿਆ।
ਜੀ
ਬੜੀ ਵੱਡੀ ਘਟਨਾ ਸੀ ਬਰਗਾੜੀ ਵਾਲੀ, ਗੁਰੂ ਮਹਾਰਾਜ ਦੇ ਅੰਗ ਪਾੜੇ ਗਏ, ਜਿਹੜੇ ਪ੍ਰੋਟੈਸਟ ਕਰਨ ਵਾਲੇ ਬੱਚੇ ਸੀ ਜਿਹੜੇ ਗੁਰੂ ਨੂੰ ਪਿਆਰ ਕਰਨ ਗੋਲੀਆਂ ਨਾਲ ਮਾਰ ਦਿੱਤੇ ਗਏ। ਉਹ ਸਾਰੀਆਂ ਗੱਲਾਂ ਜਿਹੜੀਆਂ ਬੜੀਆਂ ਵੱਡੀਆਂ ਹੋਈਆਂ ਸੀ। ਇਸ ਕਰਕੇ ਇਹ ਬਹੁਤ ਵਾਲੀ ਗੱਲ ਬਹੁਤ ਛੋਟੀ ਹੈ, ਕਿਉਂਕਿ ਸੌਦੇ ਸਾਹਿਬ ਨੂੰ ਇਹਨਾਂ ਨੇ ਕਿਸ ਤਰ੍ਹਾਂ ਪਹਿਲਾਂ ਖੁਸ਼ੀਆਂ ਮਨਾਈਆਂ ਤੇ ਅਸੀਂ ਉਹਨੂੰ ਮਾਫ਼ ਕਰ ਦਿੱਤਾ।
90 ਲੱਖ ਰੁਪਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਚੜ੍ਹਾਵਾ ਹੁੰਦਾ, 5-5, 10-10 ਰੁਪਏ ਲੋਕ ਸ਼ਰਧਾ ਨਾਲ ਚੜਾਉਂਦੇ ਆ, ਉਹ ਇਸ਼ਤਿਹਾਰਾਂ ਤੇ ਫੂਕ ਦਿੱਤਾ। ਤੇ ਫਿਰ ਜਦੋਂ ਉਹਨੂੰ ਮੁੜ ਕੇ ਵਾਪਸ ਕਰ ਨਹੀਂ, ਮਾਫੀ ਵੀ ਨਹੀਂ ਮਿਲੀ, ਵਾਪਸ ਕਰ ਦਿੱਤਾ। ਫਿਰ ਉਸੇ ਸੌਦੇ ਸਾਧ ਦੇ ਨਾਲ ਆਹ ਲਾਸਟ ਇਲੈਕਸ਼ਨਾਂ ਤੱਕ ਇਸ ਤਰ੍ਹਾਂ ਮਿਲਦੇ ਰਹੇ ਆ, ਸਾਰਿਆਂ ਲੋਕਾਂ ਨੇ ਉਹ ਇਨਕਸ਼ਾਫ ਕੀਤਾ ਵਾ। ਬੜੀ ਵੱਡੀ ਇਹ ਘਟਨਾ ਵਾ, ਇਹ ਗੁਨਾਹ ਜਿਹੜਾ ਬਹੁਤ ਵੱਡਾ ਵਾ।
ਸੋ ਸਰਦਾਰ ਸੁੱਚਾ ਸਿੰਘ ਜੀ,
ਔਰ ਇਹ ਤਾਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ,
ਸਰਦਾਰ Sucha Singh ji, ਜੋ ਤੁਹਾਡੀ ਬੇਸਿਕ ਮੰਗ ਆ ਕਿ ਸੁਖਬੀਰ ਸਿੰਘ ਬਾਦਲ ਤਿਆਗ ਦੀ ਭਾਵਨਾ ਅਪਣਾ ਕੇ ਆਪਣਾ ਅਹੁਦਾ ਛੱਡਣ, ਪ੍ਰਧਾਨਗੀ ਛੱਡਣ, ਸੋ ਉਸ ਮੰਗ ਦੇ ਉੱਤੇ ਤੁਸੀਂ ਹਾਲੀ ਵੀ ਅੜੇ ਹੋਏ ਜੇ?
ਮੈਂ ਕਿਹਾ ਜੀ ਉਹ ਤਾਂ ਗੱਲ ਬਹੁਤ ਛੋਟੀ ਹੈ ਜੀ, ਇਹ ਤਾਂ ਗੁਨਾਹ ਬਹੁਤ ਵੱਡਾ ਵਾ ਤੇ ਉੱਤੇ ਕੁਰਸੀਆਂ ਬਹੁਤ ਛੋਟੀਆਂ ਨੇ।
ਹੂੰ ਹੂੰ ਹੂੰ
ਇਹ ਤਾਂ ਇਹਨੂੰ ਮਾਫੀ ਮੰਗ ਕੇ ਬਹੁਤ ਦੇਰ ਪਹਿਲਾਂ ਛੱਡ ਦੇਣਾ ਚਾਹੀਦਾ।
ਅੱਛਾ।
ਤੇ ਸਾਡੇ ਟੈਨਿਓਰ ਦੇ ਵਿੱਚ ਐਡੀ ਵੱਡਾ ਪਾਪ ਹੋਇਆ, ਐਡੀ ਵੱਡੀ ਅਵਗਿਆ ਹੋਈ ਆ, ਤੇ ਸ਼ਾਇਦ ਕੌਮ ਮਾਫ ਕਰ ਦਿੰਦੀ। ਹੁਣ ਤਾਂ ਮੈਂ ਸਮਝਦਾ ਵੀ ਇਹਨੂੰ ਜੀਣ ਵਾਸਤੇ ਮਾਫੀ ਮੰਗਣੀ ਚਾਹੀਦੀ ਆ, ਅਹੁਦਿਆਂ ਆਹੁਦਿਆਂ ਵਾਲਾ ਕੰਮ ਨਹੀਂ ਛੱਡ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੇ ਕੋਲ ਇਹਨਾਂ ਨੂੰ ਕੌਮ ਨੇ ਕੀ ਨਹੀਂ ਦਿੱਤਾ।
ਹੂੰ ਹੂੰ ਜਿਹੜੇ
ਕੌਮ ਨੇ 5 ਵਾਰੀ ਮੁੱਖ ਮੰਤਰੀ, 30-35 ਸਾਲ ਦੇ ਪ੍ਰਧਾਨ, ਕੁਰਬਾਨੀ ਵਾਲੇ ਲੋਕ ਤਾਂ ਹੋਰ ਵੀ ਬਹੁਤ ਸੀਗੇ, ਪਰ ਜਿੰਨਾ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਜਿਸ ਤਰ੍ਹਾਂ ਲੁਕਾਇਆ, ਅੱਜ ਸਾਨੂੰ ਇਹ ਵੀ ਇਨਕਸ਼ਾਫ ਹੋਇਆ, ਉੱਥੇ ਪਤਾ ਲੱਗਾ ਕਿ 60-60, 70-70 ਕਰੋੜ ਦੀਆਂ ਜਿਹੜੀਆਂ ਐਫਡੀਆਂ ਸੀ, ਉਹ ਵੀ ਇਹਨਾਂ ਨੇ ਆਪਣੇ ਹਿੱਤਾਂ ਵਾਸਤੇ ਵਰਤੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ। ਔਰ ਸਭ ਤੋਂ ਅੱਜ ਜਿਹੜਾ ਜਿਸ ਚੀਜ਼ ਦਾ ਮੈਨੂੰ ਬਹੁਤ ਦੁੱਖ ਹੋਇਆ ਵਾ, ਤੇ ਅੱਜ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਆ, ਅੱਜ ਦੀ ਅਚੀਵਮੈਂਟ ਇਹਨਾਂ ਦੀ ਇਹ ਆ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਬਣਾਇਆ, ਕਮੇਟੀ ਜਿਹੜੀ 23 ਮੈਂਬਰੀ ਕਮੇਟੀ ਬਣਾਈ ਆ, ਕੋਰ ਕਮੇਟੀ, ਉਹਦਾ ਪ੍ਰਧਾਨ ਵੀ ਨੋਮੀਨੇਟ ਕੀਤਾ ਵਾ ਸੁਖਬੀਰ ਸਿੰਘ ਨੇ, ਜਿਹੜਾ ਬਹੁਤ ਜਿਹਦੀਆਂ ਪੰਥਕ ਸੇਵਾਵਾਂ ਨੇ, ਉਹ ਬੰਦੇ ਨੇ।
ਜੀ ਜੀ ਹੂੰ
ਬੜਾ ਦੁੱਖ ਹੋਇਆ ਉਸ ਵਕਤ।
ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਹੈ। ਸ਼੍ਰੋਮਣੀ ਕਮੇਟੀ ਦੇ ਉਸ ਵੇਲੇ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਮੱਕੜ ਤੇ ਉਸ ਵੇਲੇ ਦੇ ਚੀਫ ਸੈਕਟਰੀ ਹਰਚਰਨ ਸਿੰਘ, ਉਹ ਇਸ ਵੇਲੇ ਦੁਨੀਆ ਦੇ ਵਿੱਚ ਨਹੀਂ। ਉਹਨਾਂ ਦੀ ਭੂਮਿਕਾ ਬਾਰੇ ਉਹ ਚਿੱਠੀ ਦੇ ਵਿੱਚ ਜ਼ਿਕਰ ਆ ਵੀ ਉਹਨਾਂ ਨੇ ਕੀਤਾ ਜੋ ਵੀ ਕੀਤਾ।
ਪਰ ਅਕਾਲ ਤਖਤ ਦਾ ਜਥੇਦਾਰ ਉਹ ਵੇਲੇ ਦਾ ਨਹੀਂ ਜੀ, ਉਹ ਵੇਲੇ ਦਾ ਅਕਾਲ ਤਖਤ ਦਾ ਜਥੇਦਾਰ ਹਾਲੀ ਜੀਂਦਾ ਜਾਗਦਾ ਵਾ।
ਹਾਂ,
ਉਹ ਅਕਾਲ ਤਖਤ ਦੇ ਜਥੇਦਾਰ ਤੇ ਉਹਦੇ ਤੋਂ ਸਬਕ ਲੈਣਾ ਚਾਹੀਦਾ। ਤੇ ਲੋਕਾਂ ਦੇ ਜਦੋਂ ਮਨੋਂ ਲੱਥ ਕੇ ਐਡੀਆਂ ਵੱਡੀਆਂ ਅਵਗਿਆ ਹੋਈਆਂ ਤੇ ਲੋਕ ਬਿਲਕੁਲ ਇਗਨੋਰ ਕਰਦੇ ਆ ਅਕਾਲ ਤਖਤ ਦਾ ਜਥੇਦਾਰ, ਕਿਤੇ ਵੇਖਿਆ ਕਦੀ ਉਹ ਹੁਣ? ਇਸ ਕਰਕੇ ਅੱਜ ਬਹੁਤ ਵੱਡਾ ਸੰਕਟ ਦਾ ਸਮਾਂ ਵਾ, ਤੇ ਸੰਕਟ ਦੇ ਸਮੇਂ ਦੇ ਵਿੱਚ ਹੀ ਧਾਰਮਿਕ ਲੀਡਰਾਂ ਦੀ ਸੂਝ-ਬੂਝ ਦਾ ਪਤਾ ਲੱਗਦਾ।
ਹੂੰ ਹੂੰ
ਸਿਆਣਾ ਬੰਦਾ ਉਹੀ ਹੁੰਦਾ ਵਾ ਜਿਹੜਾ ਕੌਮ ਨੂੰ ਸੰਕਟ ਦੇ ਵਿੱਚੋਂ ਕੱਢਦਾ। ਅਕਾਲ ਤਖਤ ਦੇ ਜਥੇਦਾਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਆ ਗਈ ਆ, ਬਹੁਤ ਵੱਡਾ ਸਥਾਨ ਆ ਅਕਾਲ ਤਖਤ ਸਾਡੇ ਸਾਰਿਆਂ ਵਾਸਤੇ, ਸਾਰੇ ਸਿਰ ਝੁਕਾਉਂਦੇ ਆ। ਅਕਾਲ ਤਖਤ ਦੇ ਜਥੇਦਾਰ ਨੂੰ ਪਰਮਾਤਮਾ ਸ਼ਕਤੀ ਦੇਵੇ, ਉਹ ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਵੱਡੇ ਤਗੜੇ ਫੈਸਲੇ ਕਰੇ ਤਾਂ ਕਿ ਕੌਮ ਸੰਕਟ ਦੇ ਵਿੱਚੋਂ ਨਿਕਲ ਸਕੇ। ਅਸੀਂ ਤੇ ਇਹ
ਸਰਦਾਰ ਸੁੱਚਾ ਸਿੰਘ ਜੀ, ਜਿਵੇਂ ਨਵੀਂ ਕੋਰ ਕਮੇਟੀ ਦਾ ਗਠਨ ਕੀਤਾ ਗਿਆ ਵਾ, ਪੁਰਾਣੀ ਕਮੇਟੀ ਭੰਗ ਕਰਤੀ ਗਈ ਆ, ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਇੰਜ ਲੱਗ ਰਿਹਾ ਵੀ ਅਕਾਲੀ ਦਲ ਬੜਾ ਬੜਾ ਕਲੀਅਰਲੀ ਦੋ ਫਾੜ ਹੋਣ ਜਾ ਰਿਹਾ ਵਾ ਤੇ ਇਹਦੇ ਨਾਲ ਸਿੱਖ ਸਿਆਸਤ ਹੋਰ ਕਮਜ਼ੋਰ ਹੋਊਗੀ?
ਜਦੋਂ ਅਕਾਲੀ ਦਲ ਇਕੱਠਾ ਸੀ ਉਦੋਂ ਕਿੱਥੇ ਚਲਾ ਗਿਆ ਵਾ? ਦੋ ਫਾੜ 'ਚ ਤਾਂ ਹੁਣ ਤਾਂ ਬਿਲਕੁਲ ਹੀ ਖਤਮ ਹੋ ਗਿਆ ਵਾ।
ਹੂੰ ਹੂੰ
ਜਦੋਂ ਅਕਾਲੀ ਦਲ ਦੇ ਸਾਰੇ ਇਕੱਠੇ ਸੀਗੇ ਉਦੋਂ ਵੀ 10 ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ ਨੇ।
ਹੂੰ
ਪਿਛਲੇ 10 ਸਾਲਾਂ ਦੇ ਵਿੱਚ ਕਦੀ 2 ਸੀਟਾਂ ਜਿੱਤ ਗਏ, ਕਦੀ ਇੱਕ 3 ਸੀਟਾਂ ਜਿੱਤ ਗਏ, ਕਦੀ ਇੱਕ ਸੀਟ ਜਿੱਤ ਗਏ, ਇਹ ਹਾਲਾਤ ਬਣ ਗਏ।
ਜੀ
ਹੁਣ ਤਾਂ ਇਹਨਾਂ ਨੂੰ ਤਰਸ ਕਰਨਾ ਚਾਹੀਦਾ ਕੌਮ ਤੇ ਰੱਬ ਦਾ ਵਾਸਤਾ।
ਹੂੰ
ਇਹ ਅਹੁਦੇ ਚੌਧਰਾਂ ਬਹੁਤ ਨਿੱਕੀਆਂ ਚੀਜ਼ਾਂ ਨੇ ਕੌਮਾਂ ਦੇ ਸਾਹਮਣੇ। ਕੌਮ ਦਾ ਬੜਾ ਗੌਰਵਮਈ ਇਤਿਹਾਸ ਸੀ। ਜਦੋਂ ਕੋਈ ਕੌਮ ਤਰੱਕੀ ਕਰਦੀ ਹੈ ਤਾਂ ਉਹਦਾ ਕ੍ਰੈਡਿਟ ਲੀਡਰ ਨੂੰ ਜਾਂਦਾ, ਜਦੋਂ ਕੌਮ ਦੀ ਦੁਰਦਸ਼ਾ ਹੁੰਦੀ ਹੈ ਡਿਸਕ੍ਰੈਡਿਟ ਵੀ ਉਹਨਾਂ ਨੂੰ ਜਾਂਦਾ। ਇਸ ਕਰਕੇ ਇਹਨਾਂ ਨੂੰ ਤਰਸ ਕਰਨਾ ਚਾਹੀਦਾ ਤੇ ਛੱਡ ਦੇਣਾ ਚਾਹੀਦਾ। ਬਹੁਤਾ ਆਉਣਗੇ ਤੇ ਹੋਰ ਇਤਿਹਾਸ ਦੇ ਪੰਨਿਆਂ ਵਿੱਚ ਇਹਨਾਂ ਨੂੰ ਬੜੇ ਮਾੜੇ ਅੱਖਰਾਂ ਨਾਲ ਲੋਕ ਯਾਦ
ਮਿਹਰਬਾਨੀ ਸਰਦਾਰ Sucha Singh ji, thank you very much, ਬਹੁਤ ਧੰਨਵਾਦ।
ਕਰਨਗੇ। ਓਕੇ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ।